ਅਕਾਲ ਜੀ ਸਾਰਿਆਂ ਨੂੰ। ਜੇਕਰ ਕੋਈ ਦੁੱਖ ਤਕਲੀਫ ਹੈ ਤੁਹਾਨੂੰ, ਤਾਂ ਜਪੋ ਸਵਾਸ ਸਵਾਸ ਵਾਹਿਗੁਰੂ, ਜਪੋ ਸਵਾਸ ਸਵਾਸ ਵਾਹਿਗੁਰੂ। ਜੇ ਕੋਈ ਕਿਸੇ ਪਾਸਿਓਂ ਨਾ ਹੋ ਰਹੀ ਹੈ, ਕੋਈ ਹਾਂ ਨਹੀਂ ਕਰ ਰਿਹਾ, ਕੋਈ ਸਮਝ ਨਹੀਂ ਆ ਰਹੀ, ਤਾਂ ਜਪੋ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ। ਜੇ ਕਿਸੇ ਪਾਸਿਓਂ ਕੋਈ ਕੰਮ ਨਹੀਂ ਬਣ ਰਿਹਾ, ਸਾਰੇ ਪਾਸੇ ਜਵਾਬ ਮਿਲ ਰਹੇ ਆ, ਤਾਂ ਜਪੋ ਸਵਾਸ ਸਵਾਸ ਵਾਹਿਗੁਰੂ। ਇਹ ਦ੍ਰਿੜ ਭਰੋਸਾ ਹੈ ਆਪਾਂ ਨੂੰ, ਜਿੱਥੇ ਸਵਾਸ ਸਵਾਸ ਜਪਿਆ ਜਾਂਦਾ ਨਾ, ਜਿੱਥੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਨਾ, ਉੱਥੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਪਰਮਾਤਮਾ ਹਰ ਤਾਕਤਾਂ, ਹਰ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪਾਉਣਗੇ ਅਤੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋਗੇ। ਇਸ ਲਈ ਸਵਾਸ ਸਵਾਸ ਜਪੋ, ਸਵਾਸ ਸਵਾਸ ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।